ਆਹ ਵੀ ਮਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਭਾਈ ਸਾਹਿਬ ਦੀ ਪਰੋਲ ਵਾਸਤੇ ਇੱਥੇ ਮੰਗਵੱਤਰ ਡੀਸੀ ਨੂੰ ਜੁਆਣੇ ਸੀ ਉਹ ਮਿਲੇ ਨਹੀਂ ਇੱਥੇ ਉਹ ਹੜਾਂਦਾ ਕਰਕੇ ਕਿਤੇ ਦੌਰੇ ਤੇ ਗਏ ਹੋਏ ਆ ਤਾਂ ਉਹ ਇੱਥੇ ਦੇ ਦਿੱਤਾ ਵਾ ਬਾਕੀ ਅਸੀਂ ਅਪੀਲ ਕਰਨਾ ਚਾਹੁੰਦੇ ਆ ਬੇਨਤੀ ਕਰਦੇ ਆ ਕਿ ਭਾਈ ਸਾਹਿਬ ਨੂੰ ਥੋੜੇ ਦਿਨ ਦੀ ਭਾਏ 5 ਦਿਨ ਦੀ ਭਾਏ ਹਫਤੇ ਦੀ ਪਰੋਲ ਦਿੱਤੀ ਜਾਏ ਕਿਉਂਕਿ ਜੋ ਖਦੂਰ ਸਾਹਿਬ ਦੇ ਹਲਕੇ ਨੇ ਉਹਨਾਂ ਨੂੰ ਇੰਨੀਆਂ ਹੋਟਾਂ ਦਾ ਜਤਾਇਆ ਸੀ ਕਿ ਉਹ ਉਹ ਹਲਕਾ ਸਾਰਾ ਡੁੱਬ ਚੁੱਕਾ ਵਾ ਉੱਥੇ ਬਹੁਤ ਹੀ ਜਾਨੀ-ਦਮਾਨੀ ਨੁਕਸਾਨ ਹੋਇਆ ਵਾ ਸਾਰੇ ਘਰ ਡੁੱਬੇ ਆ ਤੇ ਭਾਈ ਸਾਹਿਬ ਇਹ ਗੱਲ ਤੇ ਬਹੁਤ ਚਿੰਤਾਤ ਹਾਂ ਬਹੁਤ ਫਿਕਰ ਵਾ ਵੀ ਮੈਂ ਜਾ ਕੇ ਆਪਣੇ ਹਲਕੇ ਦੇ ਲੋਕਾਂ ਨੂੰ ਵੇਖਾਂ ਮਿਲਾਂ ਕਿਉਂਕਿ ਕਦੇ ਵੀ ਆਪਾਂ ਆਪ ਹੀ ਅਸੀਂ ਆਪਣਾ ਨਮਾਈਦਾ ਚੋਲਦੇ ਆ ਤੇ ਅਸੀਂ ਇਹੋ ਹੀ ਆਸ ਕਰਦੇ ਆਂ ਸਾਡੇ ਦੁੱਖ ਸੁੱਖ ਦੇ ਵਿੱਚ ਉਹ ਸਾਡਾ ਨਮਾਈਦਾ ਸਾਡੇ ਨਾਲ ਖੜੇ ਇਸ ਕਰਕੇ ਉਹ ਮਜਬੂਰੀ ਕਾਰਨ 3 ਸਾਲ ਤੋਂ ਜੇਲ੍ਹ ਚ ਬੈਠਾ ਵਾ

ਆਦੀ ਨਾਲ ਇਹ ਸਾਡੀ ਬੇਨਤੀ ਜਿਹੜੀ ਪਰਵਾਣ ਕਰਨੀ ਚਾਹੀਦੀ ਤੀ ਜਰੂਰ ਉਹਨੂੰ 2-4 ਦਿਨ ਦੀ ਜਿਹੜੀ ਪ੍ਰੋਲ ਦੇਣੀ ਚਾਹੀਦੀ ਹੈ ਕਿਉਂਕਿ ਐਮਪੀ ਫੰਡ ਨੂੰ ਲੈ ਕੇ ਵੀ ਗੰਭੀਰ ਵਿਸ਼ਾ ਹੈ ਪਹਿਲੇ ਕਿਉਂਕਿ ਐਮਪੀ ਫੰਡ ਨਹੀਂ ਜਿਹੜਾ ਮਿਲਦਾ ਐਮਪੀ ਫੰਡ ਵੀ ਜਿਹੜਾ ਹੈਗਾ ਨਹੀਂ ਮਿਲ ਰਿਹਾ ਬਾਕੀ ਜਿਹੜਾ ਹਰ ਪੀੜਤਾਂ ਦਾ ਦਾ ਫੰਡ ਹੁੰਦਾ ਵਾ ਉਹ ਇਹਨਾਂ ਨੂੰ ਸਰਕਾਰਾਂ ਨੂੰ ਜਲਦੀ ਤੋਂ ਜਲਦੀ ਦੇਣਾ ਚਾਹੀਦਾ ਤਾਂ ਜੋ ਲੋਕਾਂ ਦੇ ਖਰਚਿਆਂ ਲਈ ਵਰਤਿਆ ਜਾ ਸਕੇ ਕੀ ਲੱਗਦੀ ਕਿ ਸਰਕਾਰ ਦੀ ਮਨਸ਼ਾ ਕੀ ਲੱਗਦੀ ਕਿਉਂ ਨਹੀਂ ਸ਼ੁਰੂ ਕਰਦੇ ਸਰਕਾਰ ਦੀ ਮੰਨਛਾ ਪਤਾ ਨਹੀਂ ਹੁਣ ਕਿਉਂ ਕੀ ਲੱਗਦੀ ਹੈ ਇਹ ਸਾਨੂੰ ਪਤਾ ਨਹੀਂ ਪਰ ਮਨ ਸਰਕਾਰ ਨੂੰ ਇਹ ਕੋ ਸੋਚਣਾ ਚਾਹੀਦਾ ਕਿ ਅੱਜ ਜਿਹੜਾ ਪੰਜਾਬ ਹੀ ਸਾਡਾ ਡੁੱਬ ਰਿਹਾ ਵਾ ਜਿਹੜੇ ਉਹਦੇ ਹਲਕੇ ਦੇ ਲੋਕਾਂ ਨੂੰ ਬਹੁਤ ਆਸਵਾ ਪਿਓ ਪੈਸਾ ਵਾ ਢਿੱਚ ਦੁੱਖ ਦੇ ਚ ਘੜੀ ਸਾਡੇ ਨਾਲ ਖਲੋਣ ਤੇ ਕਰਕੇ ਬਹੁਤ ਹੀ ਹੱਦੀ ਇਹਨਾਂ ਨੂੰ ਬੇਨਤੀ ਆ ਕਿ ਉਹਨਾਂ ਨੂੰ 8-10 ਦਿਨ ਦੀ ਜ਼ਰੂਰ ਪੈਰੋਲ ਦਿੱਤੀ ਜਾਵੇ ਤਾਂ ਜੋ ਆਪਣੇ ਹਲਕੇ ਦੇ ਲੋਕਾਂ ਜਾਣ ਕੇ ਖਲੋਣ ਵੇਖਣ ਉਹਨਾਂ ਦੀ ਹਾਲਾਤ ਵੇਖਣ ਅੰਮ੍ਰਿਤਸਰ ਹੀ ਕਿਉਂ ਮੰਨ ਪਤਾ ਗਿਆ ਕਿ ਇਹ ਤਰੰਤਰੰਤਰ ਜਿਹੜਾ ਲੱਗਦਾ ਸੀ ਉਹ ਦੂਰ ਹੋ ਗਈ

ਮੇਕੋ ਅੱਜ ਤੇ ਕੋਈ ਮਕਸਦ ਹੀ ਨਹੀਂ ਹੈਗਾ ਕੋਈ ਹੋਰ ਗੱਲ ਕੀਤੀ ਜਾਵੇ ਕਿਉਂਕਿ ਆਪਣੇ ਉੱਤੇ ਮੁਸੀਬਤ ਹੀ ਨਹੀਂ ਆਈ ਹੈ ਕਿ ਆਪਣੇ ਸਾਰੇ ਕਿਦਾਂ ਪੰਜਾਬ ਹੀ ਡੋਬ ਰਿਹਾ ਵਾ ਅੱਜ ਤੇ ਅਸੀਂ ਇਸੇ ਵਿਸ਼ੇ ਤੇ ਗੱਲ ਕਰਨੀ ਚਾਹੁੰਦੇ ਆਂ ਵੀ ਉਹਨਾਂ ਪਰੋਲ ਦਿੱਤੀ ਜਾਵੇ ਹੋਰ ਕੋਈ ਵਿਸ਼ਾ ਹੀ ਨਹੀਂ ਹੈਗਾ ਅੱਜ ਸਾਡੇ ਕੋਲ ਕਿਉਂਕਿ ਸਾਨੂੰ ਵੀ ਬਹੁਤ ਫਿਕਰ ਆ ਲੋਕਾਂ ਦਾ ਜੀ ਹਾਂ ਜੀ ਐਲਟੀਮੇਟਮ ਦਿੱਤਾ ਕੋਈ ਲਿਖਿਆ ਕਿ ਅਭੀ ਇਹ ਨਹੀਂ ਦਿੱਤਾ ਕਿ ਦਿੱਤਾ ਜਬ ਇਹ ਅਹੀਂ ਤੇ ਲਿਖਿਆ ਵਾ 8 ਦਿਨ ਦੀ 10 ਦਿਨ ਦੀ ਪਰੋਲ ਜਿੰਨੀ ਵੀ ਦਿੱਤੀ ਜਾਏ ਜ਼ਰੂਰ ਦੇਣੀ ਜਿੰਨਾ ਦਿੱਤੀ ਗਈ ਤੇ ਉਹਨਾਂ ਸਟੈਪ ਪਏ ਮੇਰੇ ਕੋਲ ਬਾਤ ਕੀਤੀ ਜਾਂਦੀ ਹੈ ਜੇ ਨਹੀਂ ਦਿੰਦੇ ਮੰਗ ਪੱਤਰ ਕਿਹਦੇ ਨਾਮ ਤੇ ਦੇਜੋ ਜੀ ਤਾਂ ਸਸ ਕੋਲ ਇਹ ਨਹੀਂ ਮਿਸਟਰੀ ਹੈ ਗਵਰਨਰ ਜੀ ਆਪਣਾ ਨਾਮ ਤੇ ਆਪਣੇ ਬਾਰੇ ਦੱਸਦੇ ਅਜਰਾ ਮੰਗ ਪੱਤਰ ਦਿੱਤਾ ਗਿਆ ਕੀ ਮੰਗ ਪੱਤਰ ਦਾ ਮੋਰ ਮੋਟੇ ਮੋਟੇ ਕੀ ਇਹ ਮੰਗ ਪੱਤਰ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਮੇਰਾ ਨਾਮ ਮਨਦੀਪ ਸਿੰਘ ਡੱਡੂਣਾ ਮੈਂ ਅਕਾਲੀ ਦਲ ਵਰਸ ਪੰਜਾਬ ਤੋਂ ਅੰਮ੍ਰਿਤਸਰ ਤੋਂ ਰਿਜ਼ਰਵਰ ਹਾਂ ਤੇ ਅੱਜ ਅਸੀਂ ਜਿਹੜਾ ਮੰਗ ਪੱਤਰ ਦਿੱਤਾ ਇਹ ਗ੍ਰਾਮ ਮੰਤ్రਾਲੇ ਨੂੰ ਭੇਜਿਆ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਜੋ ਐਮਪੀ ਕਡੂਰਸਾਹ ਹਲਕੇ ਤੋਂ ਆ ਉਹਨਾਂ ਦੀ ਬੇਲ ਬਾਰੇ ਕਿ ਅੱਜ ਜੋ ਪੰਜਾਬ ਦੇ ਹਾਲਾਤ ਬਣੇ ਆ ਕਡੂਰਸਾਹ ਹਲਕੇ ਦੇ ਜਿੰਨੇ ਵੀ ਘੱਟ ਤੋਂ ਘੱਟ 50 ਤੋਂ 60 ਪਿੰਡ ਜਿਹੜੇ ਪਾਣੀ ਚ ਡੁੱਬ ਚੁੱਕੇ ਆ ਬਹੁਤ ਜਣਾ ਨੁਕਸਾਨ ਹੋਇਆ ਵਾ ਤੇ ਅਸੀਂ ਚਾਹੁੰਦੇ ਆ ਕਿ ਸਾਡੇ ਜਿਹੜੇ ਐਮਪੀ ਆ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ 5 ਤੋਂ 7 10 ਦਿਨ ਲਈ ਪ੍ਰੋਲ ਤੇ ਭੇਜਿਆ ਜਾਵੇ ਆ ਕਿ ਉਹ ਆਪਣੇ ਹਲਕੇ ਦੀ ਲੋਕਾਂ ਦੀ ਸਾਰ ਲੈ ਸਕਣ ਕਿਉਂਕਿ ਭਾਈ ਸਾਹਿਬੀ ਹੋਤੀ ਹੈ ਇਹ ਗੱਲ ਤੋਂ ਬੜੇ ਪਰੇਸ਼ਾਨ ਹੈ ਜੋ ਪੰਜਾਬ ਦੇ ਹਾਲਾਤ ਵੇਦੇ ਆ ਉਹ ਕਦੇ ਜੋ ਕਬਰਾਂ ਤੋਂ ਪਾਲਾਦਾ ਤੇ ਉਹਨੇ ਬੜੇ ਪਰੇਸ਼ਾਨ ਹੈ ਗਿਆ ਉਹ ਵੀ ਚਾਹੁੰਦੇ ਆ ਕਿ ਦੋ ਚਾਰ ਦਿਨ ਲਈ ਆ ਕੇ ਆਪਣੇ ਜਿਹੜੇ ਹਲਕੇ ਦੇ ਜਿਨ੍ਹਾਂ ਨੇ ਖਡੂਰਸਰ ਹਲਕੇ ਨੇ ਇੰਨੀ ਵੱਡੀ ਲੀਡ ਨਾ 4-5 ਲੱਖ ਦੀ ਬੋਰਡ ਨਾ ਪਾ ਕੇ ਪੈਸਾ ਨੂੰ ਐਮਪੀ ਬਣਾਇਆ ਸੀ ਤੇ ਅੱਜ ਉਹ ਵੀ ਚਾਹੁੰਦੇ ਕਿ ਅਸੀਂ ਉਹਨਾਂ ਦੀ ਆ ਕੇ ਦੁੱਖ ਦੀ ਘੜੀ ਵਿੱਚ ਸਾਰ ਲਈ ਜਾਵੇ ਸਰ ਜੀ ਇਹ ਕਿਹੜਾ ਮੰਗ ਪੱਤਰ ਦਿੱਤਾ ਗਿਆ ਕਿਸੇ ਨਾਂ ਤੇ ਦਿੱਤਾ ਗਿਆ ਇਹ ਆਪਾਂ ਅਮਰਸਰ ਡੀਸੀ ਨੂੰ ਦਿੱਤਾ ਹੋਇਆ ਇਹ ਗ੍ਰਹਿ ਮਤਰਾਲੇ ਇੰਡੀਆ ਸਟੇਟ ਨੂੰ ਭੇਜਿਆ ਗਿਆ ਵਾ ਜਾਂ ਤਾਂ ਕਿ ਉਹ ਆਪਣੀ ਗੱਲ ਸੁਣ ਕੇ ਪੰਜਾਬ ਦੇ ਹਾਲਾਤ ਵੇਖ ਕੇ ਪੰਜਾਬ ਦੇ ਹਲਕੇ ਦੇ ਕਰੂਸਾ ਦੇ ਹਲਕੇ ਦੇ ਨੁਮਾਇੰਦੇ ਨੂੰ ਬਹੁਤ ਹੀ ਨਹੀਂ 4 ਤੋਂ 5 ਦਿਨ ਦੀ ਭਰੋਲ ਤੇ ਭੇਜਿਆ ਜਾਵੇ। ਹੱਥੇ ਜੱਗੇ ਵੀ ਕਈ ਵਾਰ ਮੰਗ ਪੱਕਾ ਤੇ ਇਹ ਹੋਰ ਸਾਡੀ ਜੱਥੇਬੰਦੀਆਂ ਜਾਂ ਕਈ ਵਾਰ ਜ਼ੋਰ ਪਰ ਦੇਖੋ ਜੀ ਉਹ ਇੱਕ ਹੋਰ ਅਪਰਾਲਾ ਸੀ ਸਾਡਾ ਨੀਚੇ ਪਰ ਅੱਜ ਦੁੱਖ ਦੀ ਘੜੀ ਵਿੱਚ ਪੰਜਾਬ ਦੇ ਨਾਲ ਕਲੌਨਲੀ ਗੱਲ ਕਰਦੇ ਪਏ ਆਂ। ਅੱਜ ਤੇ ਇੱਕ ਪੰਜਾਬ ਤੇ ਸੰਕਟ ਆਇਆ ਨਾ। ਉਹ ਸੰਕਟ ਦੇ ਵਿੱਚ ਖਡੂਰਸਾ ਹਲਕੇ ਦੇ ਲੋਕਾਂ ਨੂੰ ਉਹਨਾਂ ਦਾ ਚੁਣਿਆ ਨੁਮਾਇੰਦੇ ਦੀ ਲੋੜ ਆ। ਕਿਉਂਕਿ ਉਹਨਾਂ ਦਾ ਜਿਹੜਾ ਫੰਡ ਆ ਐਮਪੀ ਫੰਡ ਆ ਜਾਂ ਹਾਰਪੀਡ ਫੰਡ ਹੁੰਦਾ ਗੂਗਲ ਐਮਪੀਸ ਆ ਬਾਹਰ ਹੋਣਗੇ ਤੇ ਰਿਲੀਜ਼ ਕਰਉਣਗੇ ਅੱਜ ਜੀ ਉਹਨਾਂ ਦਾ ਫੰਡ ਦਿੱਤਾ ਜਾਵੇ ਉਹੀ ਲੋਕ ਹਾਰਡਪੀਟਾਂ ਦੇ ਵਰਤਿਆ ਜਾਵੇ ਕਿਉਂਕਿ ਤੁਸੀਂ ਆਪ ਜਾ ਕੇ ਵੇਖੋ ਤੇ ਕੀ ਹਾਲ ਬਣਿਆ ਪਿਆ ਵਾ ਘਰਾਂ ਦੇ ਘੜ ਉੱਜੜ ਗਏ ਫਸਲਾਂ ਤਾਂ تباہ ਹੋ ਗਈਆਂ ਵਾ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਾਈ ਸਾਹਿਬ ਦੀ ਬਹੁਤੀ ਨਹੀਂ ਦੱਸਦੇ ਦੀ ਪ੍ਰੋਲ ਦਿੱਤੀ ਜਾਵੇ ਤਾਂ ਉਹਨਾਂ ਨੂੰ ਇੱਕ ਵਾਰੀ ਪੰਜਾਬ ਦੇ ਲੋਕਾਂ ਨਾਲ ਮਿਲਣ ਦਿੱਤਾ ਜਾਵੇ ਕਰਦਾ ਕਿ ਸਾਡਾ ਅਮਲ ਹੋਏਗਾ ਜਨਾ ਵੇਖੋ ਜੀ ਸਾਡਾ ਕੰਮ ਕੋਸ਼ਿਸ਼ ਕਰਨਾ ਅਮਲ ਕਰਨਾ ਨਾ ਕਰਨਾ ਉਹ ਸਰਕਾਰਾਂ ਦਾ ਆਤਿਆ ਠੀਕ ਹੈ ਨਾ ਕਿੰਨੇ ਕੋ ਮਿਸ ਕਰਦੇ ਪਏ ਹਨ ਫਡੂਰ ਸਾਹਿਬ ਦੇ ਲੋਕ ਹੈ 100% ਮਿਸ ਕਰਦੇ ਪਏ ਇੱਕ ਐਮਪੀ ਆਇਆ ਇੱਕ ਹਰਮਨ ਪਹਿਲੇ ਐਮਪੀ 4 ਲੱਖ ਦੀ ਬੋਰਡ ਨਾਲ ਜਿੱਤੇ ਹੈਗੇ ਵੈਸੇ ਐਮਪੀ 1 ਤੋਂ ਪਹਿਲਾਂ ਵੀ ਭਾਈ ਸਾਹਿਬ ਦਾ ਲੋਕਾਂ ਨਾਲ ਬੜਾ ਪਿਆਰ ਸੀ ਇਸ ਕਰਕੇ ਹੀ ਚਾਹੁੰਦੇ ਸਰਕਾਰ ਕਿਤੇ ਨਾ ਕਿਤੇ ਥੋੜੀ ਬਹੁਤੀ ਢੇਲ ਦੇ ਕੇ ਬਹੁਤਾ ਨਹੀਂ 10 ਦਿਨ ਦੀ ਪ੍ਰੋਲ 5 ਦਿਨ ਦੀ ਪ੍ਰੋਲ ਦੇ ਕੇ ਕੋਈ ਭਾਈ ਸਾਹ ਨੂੰ ਇਥੇ ਭੇਜਿਆ ਜਾਏ ਜਾ ਕੇ ਆ ਕੇ ਆਪਣੇ ਹਲਕੇ ਦੇ ਲੋਕਾਂ ਦੀ ਸਾਰ ਲੈ ਸਕੇ